छोड़ के जाए कहाँ गरीब,
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
जाए कहाँ गरीब, जाए कहाँ गरीब, जाए कहाँ गरीब,
ਜਾਏ ਕਹਾਂ ਗਰੀਬ,
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
जाए कहाँ गरीब, जाए कहाँ गरीब, जाए कहाँ गरीब,
ਜਾਏ ਕਹਾਂ ਗਰੀਬ,
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
जाए कहाँ गरीब, जाए कहाँ
ਗਰੀਬ,
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
जाए कहाँ
ਗਰੀਬ, ਜਾਏ ਕਹਾਂ ਗਰੀਬ।
ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ,
दरवाजा तेरा छोड़ के जाए कहाँ
ਗਰੀਬ,
द्वारा तेरा
ਛੋੜ ਕੇ
जाए कहाँ
ਗਰੀਬ।
ਜਿਸ ਮਾਨੁਖ ਪੈ ਕਰੋ ਬੇਨਤੀ, ਸੋ ਆਪਣੇ ਦੁਖ ਭਰਿਆ। ਪਾਰ ਬ੍ਰਹਮ ਜਨ ਹਿਰਦੈ ਰਾਧਿਆ, ਤਿਨ ਪੋ ਸਾਗਰ ਤਰਿਆ। ਗੁਰ ਹਰ ਬਿਨ ਕੋ ਨਾਮ ਬਿਰਥਾ ਦੁਖ ਕਾਟੈ। ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਤ ਮਾਨ ਮਹਿਤ ਜਸ ਘਾਟੈ। ਮਾਇਆ ਕੇ ਸਨਬੰਧ ਸੈਨ ਸਾਕ, ਕਿਤ ਹੀ ਕਾਮ ਨ ਆਇਆ। ਹਰ ਕਾ ਦਾਸ ਨੀਚ ਕੁਲ ਉੱਚਾ, ਤਿਸ ਸੰਗ ਨਾ ਬੰਛਤ ਫਲ ਪਾਇਆ, ਤਿਸ ਸੰਗ ਮਨ ਬਾਂਛਤ ਫਲ ਪਾਇਆ। ਲਾਖ ਕੋਟ ਵਿਖਿਆ ਕੇ ਬਿੰਜਨ, ਤਾਂ ਮੈਂ ਤ੍ਰਿਸ਼ਨ ਨਾ ਬੂਝੀ। ਸਿਮਰਤ ਨਾਮ ਕੋਟ ਉਜਿਆਰਾ, ਬਸਤ ਅਗੋਚਰ ਸੂਜੀ। ਫਿਰਤ ਫਿਰਤ ਤੁਮਰੈ ਦਵਾਰ ਆਇਆ, ਭੈ ਭੰਜਨ ਹਰਿ ਰਾਇਆ। ਸਾਧ ਕੇ ਚਰਨ ਧੂੜ ਜਨ ਬਾਛੈ, ਸੁਖ ਨਾਨਕ ਇਹੋ ਪਾਇਆ। ਫਿਰਤ ਫਿਰਤ ਤੁਮਰੈ ਦਵਾਰ ਆਇਆ ਜੀ, ਫਿਰਤ ਫਿਰਤ ਤੁਮਰੇ ਦੁਆਰ ਆਇਆ, ਭੈ ਭੰਜਨ ਹਰ ਰਾਇਆ। ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ।
द्वारा तेरा छोड़ के जाए कहाँ गरीब, द्वारा तेरा छोड़ के जाए कहाँ गरीब।
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
जाए कहाँ गरीब, जाए कहाँ गरीब, जाए कहाँ गरीब, जाए कहाँ गरीब,
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
जाए कहाँ गरीब, जाए कहाँ गरीब, जाए कहाँ गरीब,
जाए कहाँ गरीब,
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
जाए कहाँ
गरीब, जाए कहाँ गरीब,
ਹਾਂਜੀ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
जाए कहाँ गरीब, जाए कहाँ गरीब।
ਦੁਆਰਾ ਤੇਰਾ, ਦੁਆਰਾ ਤੇਰਾ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ।
द्वारा
तेरा छोड़ के
जाए कहाँ
गरीब, द्वारा तेरा छोड़ के
जाए कहाँ
गरीब।
ਅੰਮ੍ਰਿਤਾ ਪ੍ਰਿਆ ਬਚਨ ਤੁਹਾਰੇ, ਅਤ ਸੁੰਦਰ ਮਨ ਮੋਹਨ ਪਿਆਰੇ, ਸਭ ਹੂੰ ਮਦ ਨਿਰਾਰੇ। ਜੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਬ੍ਰਹਮ ਮਹੇਸ਼ ਸਿੱਧ ਮੁਨਿ ਇੰਦਰਾ, ਮੋਇ ਠਾਕੁਰ ਹੀ ਦਰ ਸਾਰੇ। ਦੀਨ ਦੁਆਰੇ ਆਇਓ ਠਾਕੁਰ, ਸ਼ਰਨ ਪਰਿਓ ਸੰਤ ਹਾਰੇ। ਕਹੋ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਗਸਾਰੇ, ਮਨ ਸੀਤਲ ਬਿਗਸਾਰੇ। ਦੀਨ ਦੁਆਰੇ ਆਇਓ ਠਾਕੁਰ, ਜੀ ਦੀਨ ਦੁਆਰੇ ਆਇਓ ਠਾਕੁਰ, ਸਰਨ ਪਰਿਓ
ਤੇਰਾ ਛੋੜ ਕੇ
ਜਾਏ ਕਹਾਂ
ਗਰੀਬ, ਤੇਰਾ ਛੋੜ ਕੇ ਜਾਏ ਕਹਾਂ ਗਰੀਬ।
ਦੁਆਰਾ
ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਦੇ। ਪੰਚ ਜਨਾ ਸੋ ਸੰਗ ਨਾ ਛੁਟਕਿਓ, ਅਧਿਕ ਅਹੋਂ ਬੁੰਦ ਬਾਦੇ। ਪਿਆਰੇ ਇਨ ਬਿਦ ਮਿਲਨ ਨ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਜੀ ਦੀਜੈ ਬੁੱਧ ਵਿਵੇਕਾ। ਕਿਰਿਆਚਾਰ ਕਰੇ ਖਟ ਕਰਮਾ, ਇਤ ਰਾਤੇ ਸੰਸਾਰੀ। ਅੰਤਰ ਮੈਲ ਨਾ ਉਤਰੈ ਹਉਮੈ, ਬਿਨ ਗੁਰ ਬਾਜੀ ਹਾਰੀ। ਮੇਰੇ ਠਾਕੁਰ ਰਖ ਲੇਵੋ ਕਿਰਪਾ ਧਾਰੀ। ਕੋਟ ਮਦੇ ਕੋ ਵਿਰਲੇ ਸੇਵਕ, ਹੋਰ ਸਗਲੇ ਵਿਵਹਾਰੀ। ਸਾਸਤ ਵੇਦ ਸਿਮਰਤ ਸਭ ਸੋਧੇ, ਸਭ ਏਕਾ ਬਾਤ ਪੁਕਾਰੀ। ਬਿਨ ਗੁਰ ਮੁਕਤ ਨ ਕੋ ਪਾਵੈ, ਮਨ ਵੇਖੋ ਕਰ ਵਿਚਾਰੀ। 68 ਮੱਜਨ ਕਰੀ ਇਸਨਾਨਾ, ਭ੍ਰਮ ਆਏ ਧਰ ਸਾਰੀ। ਅਨਿਕ ਸੋਚ ਕਰ ਦਿਨ ਹੈ ਰਾਤੀ, ਅਨਿਕ ਸੋਚ ਕਰੈ ਦਿਨ ਰਾਤੀ, ਬਿਨ ਸਤਿਗੁਰ ਅੰਧਿਆਰੀ। ਧਾਵਤ ਧਾਵਤ ਸਭ ਜਗ ਧਾਇਓ, ਅਬ ਆਏ ਹਰ ਦੁਆਰੀ। ਦੁਰਮਤ ਮੇਟ ਬੁੱਧ ਪਰਗਾਸੀ, ਜਨ ਨਾਨਕ ਗੁਰਮੁਖ ਤਾਰੀ, ਜਨ ਨਾਨਕ ਗੁਰਮੁਖ ਤਾਰੀ। ਜੀ ਧਾਵਤ ਧਾਵਤ ਸਭ ਜਗ ਧਾਇਓ, ਧਾਵਤ ਧਾਵਤ ਸਭ ਜਗ ਧਾਇਓ, ਅਬ ਆਏ ਹਰ ਦੁਆਰੀ। ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ।
ਦੁਆਰਾ ਤੇਰਾ
ਛੋੜ ਕੇ
ਜਾਏ ਕਹਾਂ
ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ।
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ ਗਰੀਬ,
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ
ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ ਗਰੀਬ,
ਜਾਏ ਕਹਾਂ
ਗਰੀਬ।
ਦੁਆਰਾ ਤੇਰਾ ਛੋੜ ਕੇ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ।
ਦੁਆਰਾ ਤੇਰਾ ਛੋੜ ਕੇ
ਜਾਏ ਕਹਾਂ
ਗਰੀਬ,
ਦੁਆਰਾ ਤੇਰਾ
ਛੋੜ ਕੇ ਜਾਏ ਕਹਾਂ ਗਰੀਬ।
ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਵਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਣ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ। ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੁਤਾਰੇ। ਜੀ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੋਹੇ ਦਰਬਾਰੇ। ਸਰਬ ਜੀਆਂ ਕੇ ਦੁਆਤੇ ਸੁਆਮੀ, ਕਰ ਗੈ ਲੇਹੋ ਉਬਾਰੇ। ਤੇਰਾ ਵਰਨ ਨ ਜਾਪੈ ਰੂਪ ਨ ਲਖੀਐ, ਤੇਰੀ ਕੁਦਰਤ ਕੋ ਨ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗਮ ਰੂਪ ਗਿਰਧਾਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਣ ਦੁਆਰੇ। ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ।
ਦੁਆਰਾ
ਤੇਰਾ ਛੋੜ ਕੇ
ਜਾਏ ਕਹਾਂ
ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ।
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
ਜਾਏ ਕਹਾਂ
ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ
ਗਰੀਬ, ਜਾਏ ਕਹਾਂ ਗਰੀਬ,
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ।
ਜੀ ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ।
ਦੁਆਰਾ ਤੇਰਾ ਛੋੜ ਕੇ ਕਹਾਂ ਗਰੀਬ,
ਜਾਏ ਕਹਾਂ ਦੁਆਰਾ ਤੇਰਾ
ਤੇਰਾ ਛੋੜ ਕੇ
ਜਾਏ ਕਹਾਂ
ਗਰੀਬ।
ਮੇਲ ਹੋ ਦਿਆਲ ਢਹਿ ਪਏ ਦੁਆਰਿਆ, ਰਖ ਲੇਵੋ ਦੀਨ ਦਿਆਲ ਬ੍ਰਹਮਤ ਬੋਹਾਰਿਆ। ਭਗਤ ਉਛਲ ਤੇਰਾ ਬਿਰਦ ਹਰ ਪਤਿਤ ਉਧਾਰਿਆ, ਤੁਝ ਬਿਨ ਨਾਹੀ ਕੋਏ ਬਿਨੋ ਮੋਹਿ ਸਾਰਿਆ। ਕਰ ਗੈ ਲੇਹੋ ਦਿਆਲ ਸਾਗਰ ਸੰਸਾਰਿਆ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਏ ਹਮਾਰੀ। ਅਵਰ ਨਾ ਸੁਜੈ ਦੂਜੀ ਠਾਹਰ, ਹਾਰ ਪਰਿਓ ਤੋ ਦਵਾਰੀ। ਲੇਖਾ ਛੋੜ ਅਲੇਖੈ ਛੂਟੈ, ਹਮ ਨਿਰਗੁਣ ਲੇਹੋ ਉਬਾਰੀ। ਸਦ ਬਖਸ਼ੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੋ ਏ ਵਾਰੀ। ਅਵਰ ਨਾ ਸੂਝੈ ਦੂਜੀ ਠਾਰ, ਜੀ ਅਵਰ ਨਾ ਸੂਝੈ ਦੂਜੀ ਠੋਰ, ਹਾਰ ਪਰਿਓ ਤੋ ਦਵਾਰੀ। ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ।
ਦੁਆਰਾ ਤੇਰਾ
ਛੋੜ ਕੇ
ਜਾਏ ਕਹਾਂ
ਗਰੀਬ,
ਦੁਆਰਾ
ਤੇਰਾ ਛੋੜ ਕੇ
ਜਾਏ ਕਹਾਂ
ਗਰੀਬ,
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ
ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ
ਗਰੀਬ, ਜਾਏ ਕਹਾਂ ਗਰੀਬ,
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ
ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ
ਗਰੀਬ, ਜਾਏ ਕਹਾਂ ਗਰੀਬ,
ਜੀ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
ਹਾਂ ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
ਜਾਏ ਕਹਾਂ ਗਰੀਬ, ਜਾਏ ਕਹਾਂ ਗਰੀਬ,
ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ, ਦੁਆਰਾ ਤੇਰਾ ਛੋੜ ਕੇ ਜਾਏ ਕਹਾਂ ਗਰੀਬ,
ਦੁਆਰਾ
ਤੇਰਾ ਛੋੜ ਕੇ ਜਾਏ ਕਹਾਂ ਗਰੀਬ, ਤੇਰਾ ਛੋੜ ਕੇ ਜਾਏ ਕਹਾਂ ਗਰੀਬ।
ਦੁਆਰਾ
ਜੀਵਨ ਪਦ ਨਿਰਵਾਨ ਏਕੋ ਸਿਮਰਿਐ, ਦੂਜੀ ਨਾਹੀ ਜਾਏ ਕਿਨ ਵਿਦ ਧੀਰੀਐ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤਨ ਧਨ ਹੋਸੀ ਛਾਰ। ਜਾਣੈ ਕੋਈ ਜਨ ਰੰਗ ਰੂਪ ਰਸ ਬਾਦ, ਕੇ ਕਰਹਿ ਪ੍ਰਾਣੀਆਂ। ਜਿਸ ਭੁਲਾਏ ਆਪ ਤਿਸ ਕਲ ਨਹੀਂ ਜਾਣੀਆਂ। ਰੰਗ ਰਤੇ ਨਿਰਵਾਨ ਸੱਚਾ ਗਾਵਹੀ, ਨਾਨਕ ਸਰਣ ਦੁਆਰ ਜੇ ਤੁਧ ਭਾਵਈ। ਜੀ ਨਾਨਕ ਸਰਨ ਦੁਆਰ, ਨਾਨਕ ਸਰਨ ਦੁਆਰ ਜੇ ਤੁਧ ਭਾਵਈ। ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਮੈਂ ਸਭ ਜਗ ਛੱਡ ਕੇ ਜੀ ਤੇਰਾ ਦਰ ਤੇਰਾ
ਤੇਰਾ ਦਰ ਮੰਨਿਆ।
ਮੈਂ ਸਭ ਦਰ ਛੱਡ ਕੇ ਤੇਰਾ ਦਰ ਮੱਲਿਆ,
ਜੀ ਤੇਰਾ ਦਰ ਮੰਨਿਆ।
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਤੇਰਾ ਦਰ ਮੱਲਿਆ,
ਤੇਰਾ ਦਰ ਮੰਨਿਆ, ਤੇਰਾ ਦਰ ਮੰਨਿਆ।
ਤੇਰਾ ਦਰ ਮੱਲਿਆ,
ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਤੇਰਾ ਦਰ ਮੱਲਿਆ,
ਤੇਰਾ ਦਰ ਮੰਨਿਆ, ਤੇਰਾ ਦਰ ਮੰਨਿਆ।
ਤੇਰਾ ਦਰ ਮੱਲਿਆ,
ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਮੈਂ ਸਭ ਦਰ ਛੱਡ ਕੇ ਤੇਰਾ ਦਰ ਮੱਲਿਆ,
ਜੀ ਤੇਰਾ ਦਰ ਮੰਨਿਆ।
ਮੈਂ ਸਭ ਜਗ ਛੱਡ ਕੇ ਤੇਰਾ ਦਰ ਮੱਲਿਆ,
ਜੀ ਤੇਰਾ ਦਰ ਮੰਨਿਆ।
ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ। ਦਰਸ਼ਨ ਹਰ ਦੇਖਣ ਕੈ ਤਾਈ, ਕਿਰਪਾ ਕਰੇ ਤਾ ਸਤਿਗੁਰ ਮੇਲੈ, ਹਰ ਹਰ ਨਾਮ ਧਿਆਈ। ਜੇ ਸੁਖ ਦੇਤਾ ਤੁਝੈ ਰਾਧੀ, ਦੁਖ ਭੀ ਤੁਝੈ ਧਿਆਈ। ਜੇ ਭੁਖ ਦੇਤਾ ਇਤ ਹੀ ਰਾਜਾ, ਦੁਖ ਵਿੱਚ ਸੂਖ ਮਨਾਈ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਣੀ ਆਪ ਜਲਾਈ। ਪੱਖਾ ਫੇਰੀ ਪਾਣੀ ਢੋਆ, ਜੋ ਦੇਵੈ ਸੋ ਖਾਈ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲੇਹੋ ਵਡਿਆਈ। ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਮੈਂ ਸਭ ਦਰ ਛੱਡ ਕੇ ਤੇਰਾ ਦਰ ਮੱਲਿਆ,
ਜੀ ਤੇਰਾ ਦਰ ਮੰਨਿਆ।
ਮੈਂ ਸਭ ਦਰ ਛੱਡ ਕੇ ਤੇਰਾ ਦਰ ਮੱਲਿਆ,
ਜੀ ਤੇਰਾ ਦਰ ਮੰਨਿਆ।
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਤੇਰਾ ਦਰ ਮੱਲਿਆ,
ਤੇਰਾ ਦਰ ਮੰਨਿਆ, ਤੇਰਾ ਦਰ ਮੰਨਿਆ।
ਤੇਰਾ ਦਰ ਮੱਲਿਆ,
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ
ਮੰਨਿਆ।
ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ
ਮੰਨਿਆ।
ਸਹਿ ਕੀ ਸਾਰ ਸੁਹਾਗਣ ਜਾਣੈ, ਤਜ ਅਭਿਮਾਨ ਸੁਖ ਰਲੀਆਂ ਮਾਨੈ। ਮਨ ਤਨ ਦੇ ਨਾ ਅੰਤਰ ਰਾਖੈ, ਜਾ ਕੈ ਅੰਤਰ ਦਰਦ ਨ ਪਾਈ। ਤਜ ਅਭਿਮਾਨ ਸੁਖ ਰਲੀਆਂ ਮਾਨੈ, ਤਨ ਮਨ ਦੇ ਨਾ ਅੰਤਰ ਰਾਖੈ। ਅਵਰਾ ਦੇਖ ਨਾ ਸੁਨੈ ਭਾਖੈ, ਸੋ ਕਤ ਜਾਣੈ ਪੀਰ ਪਰਾਈ। ਜਾ ਕੈ ਅੰਤਰ ਦਰਦ ਨ ਪਾਈ। ਦੁਖੀ ਦੁਹਾਗਣ ਦੋਏ ਪਖੀਣੀ, ਜਾਂ ਜਿਨ ਨਾਹ ਨਿਰੰਤਰ ਭਗਤ ਨਾ ਕੀਨੀ। ਪੁਰਸਲਾਤ ਕਾ ਪੰਥ ਦੁਹੇਲਾ, ਸੰਗਣਾ ਸਾਥੀ ਗਵਨ ਅਕੇਲਾ। ਦੁਖੀਆ ਦਰਦ ਵੰਦ ਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਹਿ ਰਵਿਦਾਸ ਸਰਣ ਪ੍ਰਭ ਤੇਰੀ, ਜਿਉ ਜਾਣੋ ਤੋ ਕਰ ਗਤ ਮੇਰੀ। ਜੀ ਦੁਖੀਆ ਦਰਦ ਵੰਦ ਦਰ ਆਇਆ, ਬਹੁਤ ਪਿਆਸ ਜਵਾਬ ਨਾ ਪਾਇਆ। ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੈਂ ਸਭ ਦਰ ਛੱਡ ਕੇ ਤੇਰਾ ਦਰ ਮੱਲਿਆ, ਤੇਰਾ
ਮੰਨਿਆ। ਜੀ ਦਰ ਮੰਨਿਆ।
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਦਰ ਮੱਲਿਆ, ਤੇਰਾ ਤੇਰਾ ਦਰ ਮੱਲਿਆ, ਤੇਰਾ
ਦਰ ਮੰਨਿਆ, ਦਰ ਮੰਨਿਆ।
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਤੇਰਾ ਦਰ ਮੱਲਿਆ, ਤੇਰਾ ਤੇਰਾ ਦਰ ਮੱਲਿਆ, ਤੇਰਾ
ਦਰ ਮੰਨਿਆ, ਦਰ ਮੰਨਿਆ।
ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਮੈਂ ਸਭ ਦਰ ਛੱਡ ਕੇ ਤੇਰਾ ਦਰ ਮੱਲਿਆ, ਤੇਰਾ
ਜੀ ਦਰ ਮੰਨਿਆ।
ਮੈਂ ਸਭ ਦਰ ਛੱਡ ਕੇ ਤੇਰਾ ਦਰ ਮੱਲਿਆ, ਤੇਰਾ
ਜੀ ਦਰ ਮੰਨਿਆ।
ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵਹਿੰਗੇ। ਹਮ ਬਾਰਿਕ ਮੁਗਧ ਇਆਨ, ਪਿਤਾ ਸਮਝਾਵਹਿੰਗੇ। ਸੁਤ ਖਿਣ ਖਿਣ ਭੂਲ ਵਿਗਾਰ।